ਗੌਰ ਕਰਿਓ, ਅੱਜ ਦੀ ਸਚਾਈ ਹੈ ਇਸ ਯੂਥ ਦੀ। ਕੀ ਕਹਿੰਦਾ ਹੈ? ਹੋ ਕਾਰਾਂ ਕੋਠੀਆਂ ਵਿੱਚ ਰਹਿੰਦੇ ਨੇ, ਠਾਉਂਦਾ ਨਹੀਂ ਕੋਈ ਸੁੱਤਿਆਂ ਨੂੰ।
ਉਹ ਮਾਪਿਆਂ ਦਾ ਸਤਿਕਾਰ ਨਹੀਂ ਰਹਿ ਗਿਆ ਵੇ, ਪਿਆਰ ਨੇ ਕਰਦੇ ਕੁੱਤਿਆਂ ਨੂੰ।
ਓਏ ਕਾਰਾਂ ਕੋਠੀਆਂ ਵਿੱਚ ਰਹਿੰਦੇ ਨੇ, ਠਾਉਂਦਾ ਨਹੀਂ ਕੋਈ ਸੁੱਤਿਆਂ ਨੂੰ।
ਉਹ ਮਾਪਿਆਂ ਦਾ ਸਤਿਕਾਰ ਨਹੀਂ ਰਹਿ ਗਿਆ ਵੇ, ਪਿਆਰ ਨੇ ਕਰਦੇ ਕੁੱਤਿਆਂ ਨੂੰ।
ਓਏ ਲਾਜ ਦੇ ਹੱਥੋਂ ਬਾਪੂ ਮਰ ਗਿਆ, ਓਏ ਪੈਟ ਬੁੱਲ ਨੂੰ ਦੇਣ ਦਵਾਈਆਂ।
ਉਹ ਕੀ ਬਣੂਗਾ ਇਸ ਦੁਨੀਆ ਦਾ, ਦੱਸ ਮੇਰੇ ਸਾਈਆਂ।
ਓਏ
ਉਹ ਕੀ ਬਣੂਗਾ ਇਸ ਦੁਨੀਆ ਦਾ, ਦੱਸ ਮੇਰੇ ਸਾਈਆਂ।
ਅੱਗੇ ਲਾਸਟ ਕਹਿੰਦਾ ਹੈ, ਇਹ ਸਚਾਈ ਹੈ ਜੀ, ਕਹਿੰਦਾ ਹੋ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ।
ਓਏ ਆਪਣੀ ਉਸ ਸਹੇਲੀ ਨਾ ਕਰਵਾ ਦੇ ਮੇਰੀ ਗੱਲ।
ਉਹ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ।
ਆਏ ਆਪਣੀ ਉਸ ਸਹੇਲੀ ਨਾ ਕਰਵਾ ਦੇ ਮੇਰੀ ਗੱਲ।
ਓਏ ਉਹ ਕੀ ਰੋਕੂਗਾ ਭੈਣ ਨੂੰ ਜਿੰਨੇ ਓਏ ਆਪ ਹੀ ਸ਼ਰਮਾਂ ਲਾਈਆਂ।
ਉਹ ਕੀ ਬਣੂਗਾ ਇਸ ਦੁਨੀਆ ਦਾ, ਦੱਸ ਮੇਰੇ ਸਾਈਆਂ।